ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਕਵਰੇਜ ਕਰਨ ਲਈ ਆਪਾਂ ਪਹੁੰਚੇ ਹਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਤੇ ਇੱਥੇ ਪਹੁੰਚੇ ਹਾਂ। ਵਪਾਰ ਦਾ ਕੰਮ ਆ ਵੀਰਾਂ ਦਾ, ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਲਗਭਗ ਅਠਾਰਾਂ ਤੋਂ ਲੈ ਕੇ ਪੱਚੀ ਨਗਾਂ ਤੱਕ ਵੀਰਾਂ ਕੋਲੇ ਹਰ ਵਕਤ ਸੇਲ ਲਈ ਅਵੇਲੇਬਲ ਹੁੰਦੇ ਆ। ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ ਤੇ ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌ ਸੌ ਸੋਲਾਂ ਵੀਰਾਂ ਦੇ ਕੰਟੈਕਟ ਨੰਬਰ ਆ। ਸੋ ਕਾਫੀ ਵੀਰਾਂ ਨੂੰ ਮੰਨ ਕੇ ਚਲੋ ਚਾਰ ਤੋਂ ਪੰਜ ਸਾਲ ਹੋ ਗਏ ਜਦੋਂ ਦਾ ਨੈਟਵਰਕ ਦਾ ਸੋਸ਼ਲ ਨੈਟਵਰਕ ਚੱਲਿਆ, ਉਦੋਂ ਤੋਂ ਲੈ ਕੇ ਵੀਰਾਂ ਦਾ ਕਾਫੀ ਜ਼ੋਰ ਤੇ ਕੰਮ ਚੱਲਦਾ ਵਾ। ਪੱਚੀ ਪੱਚੀ ਨਗ ਇੱਥੇ ਅਵੇਲੇਬਲ ਮਿਲਦੇ ਆ। ਸੋ ਡਿਟੇਲ ਵੀਰਾਂ ਤੋਂ ਲੈ ਕੇ ਦੇਵਾਂਗੇ। ਤੇ ਇੱਕ ਖੜੀ ਹੈ ਨੀਲੀ ਰਾਵੀ ਦੀ ਝੋਟੀ, ਇਹ ਗੱਭਣ ਆ, ਕੱਚੀ ਆ ਥੋੜੀ ਜ਼ਿਆਦਾ ਦਿਨਾਂ ਦੀ, ਇਹਦੇ ਬਾਰੇ ਵੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਸੋ ਆਓ ਅੱਗੇ ਵੀਰ ਨਾਲ ਕਰਦੇ ਆ ਗੱਲਬਾਤ। ਸੋ ਬਾਕੀ ਵੀਰਾਂ ਦਾ ਤੁਸੀਂ ਦੇਖ ਸਕਦੇ ਹੋ ਫਾਰਮ ਵਗੈਰਾ ਕਾਫੀ ਟੌਪ ਕਲਾਸ ਦੇ ਨਗੀਨੇ ਇੱਥੋਂ ਬਾਈਆਂ ਕੋਲ ਸੇਲ ਹੋ ਕੇ ਗਏ ਵੇ ਆ। ਤੇ ਸਿੱਧੂ ਡੇਅਰੀ ਫਾਰਮ ਕਲਾਲਾ ਦਾ ਵੀਰਾਂ ਦਾ ਇੰਸਟਾਗ੍ਰਾਮ, YouTube ਵਗੈਰਾ, ਫੇਸਬੁੱਕ ਵਗੈਰਾ ਸਾਰਾ ਕੁਝ ਵੀਰਾਂ ਦਾ ਚੱਲਦਾ ਪਿਆ, ਉਹਦੇ ਵੀ ਤੁਸੀਂ ਸਰਚ ਮਾਰ ਕੇ ਦੇਖ ਸਕਦੇ ਹੋ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਵੀਰੇ ਕੁਲਦੀਪ ਸਿੰਘ ਆ ਤੇ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਤੇ ਆਪਾਂ ਪੰਜ ਸੱਤ ਕੁ ਦਿਨ ਪਹਿਲਾਂ ਜਰਸੀਆਂ ਦੀ ਵੀਡੀਓ ਪਾਈ ਸੀ ਇੱਕ ਸਾਹੀਵਾਲ ਸੀ ਵਿੱਚ, ਵਧੀਆ ਰਿਸਪੌਂਸ ਮਿਲਿਆ।
ਹਾਂਜੀ ਵੀਰੇ, ਪੂਰਾ ਵਧੀਆ ਰਿਸਪੌਂਸ ਮਿਲਿਆ ਵੀਰੇ। ਆਪਾਂ ਪਹਿਲਾਂ ਹੀ ਫੋਨ ਵੀਡੀਓ ਤੇ ਹੀ ਕਿਹਾ ਸੀ ਵੀ ਪਹਿਲੇ ਦੋ ਤਿੰਨ ਫੋਨਾਂ ਦੇ ਵਿਕਣ ਵਾਲੇ ਆ, ਪਰ ਹੁਣ ਵੀ ਹਫਤਾ ਹੋ ਗਿਆ, ਡੇਲੀ ਸੌ ਫੋਨ ਆਉਂਦਾ ਘੱਟੋ ਘੱਟ।
ਠੀਕ ਹੈ, ਚੰਗੀ ਚੀਜ਼ ਨੂੰ ਫੋਨ ਲਾਉਂਦੇ ਆ ਵਧੀਆ।
ਪਸੰਦ, ਹਾਂਜੀ ਹਾਂ, ਪਸੰਦ ਕਰਦੇ, ਕਿਉਂਕਿ ਬਾਕੀ ਵੀਰੇ ਆਪਾਂ ਇਹ ਚੀਜ਼ ਹੁੰਦੇ ਹੁੰਦੇ ਦੇਖ ਆਪਾਂ ਪਸ਼ੂ ਦਾ ਵੇਚ ਹੀ ਦੇਣਾ ਹੁੰਦਾ ਵੀ ਆਪਾਂ ਜੋ ਖਰੀਦਦੇ ਆ ਮੂਹਰੋਂ, ਉਦੋਂ ਆਪਣੀ ਜਿਹੜੀ ਆ ਮਤਲਬ ਪਸ਼ੂ ਦੇਖ ਕੇ ਖਰੀਦਦੇ ਆ, ਆਪਣੀ ਚੋਇਸ ਇਹ ਹੁੰਦੀ ਆ ਕਿ ਪਸ਼ੂ ਅੱਗੇ ਜਾ ਕੇ ਦੁੱਧ ਨੂੰ ਖਰਾ ਨਿਕਲੇ, ਕਰੈਕਟਰ ਪਸ਼ੂ ਦੇ ਆਪਾਂ ਸਹੀ ਜੱਜ ਕਰਦੇ ਆ।
ਵੀ ਆਪਾਂ ਥੋੜਾ ਜਿਹਾ ਇਹ ਵੀ ਦੇਖਦੇ ਆ ਵੀ ਨਾਲ ਬਰੀਡ ਵੀ ਪਲੱਸ ਜਾਵੇ ਹਨਾ ਬੰਦੇ ਕੋਲ।
ਹਾਂ ਹਾਂ, ਬਰੀਡ ਤੇ ਮਿਲਕ ਕਪੈਸਿਟੀ ਆਪਾਂ ਨੂੰ ਮੰਨ ਲਾ ਹਾਈਐਸਟ ਮਿਲੇ ਵੱਧ ਤੋਂ ਵੱਧ, ਜਿਵੇਂ ਨਵੇਂ ਫਾਰਮਰ ਮੁੰਡੇ ਖੋਲ ਰਹੇ ਆ, ਇਹ ਚੀਜ਼ਾਂ ਬਣੀ ਫੇਰ ਹੀ ਅਗਲਾ ਆਊਗਾ ਜੇ ਚੰਗੀਆਂ ਚੀਜ਼ਾਂ ਪਾਊਗਾ।
ਠੀਕ ਹੈ,
ਆਪਾਂ ਚੰਗੀ ਚੀਜ਼ ਤੇ ਪੈਸੇ ਭਰ ਕੇ ਲੈਣੇ।
ਮੰਨ ਕੇ ਜਿਹੜੇ ਸੱਠ ਵਾਲੀ ਥਾਂ ਚਾਹੇ ਅੱਸੀ ਲੱਗ ਜੇ, ਵੀ ਨਾਲ ਅਗਲੇ ਦੀ ਬਰੀਡ ਕੰਮ ਆਵੇ ਚਾਹੇ।
ਹਾਂ ਜੀ ਹਾਂ, ਹਾਂਜੀ, ਬਹੁਤ ਵੀਰਾਂ ਦਾ ਫੋਨ ਆਉਂਦਾ, ਆਪਣੀ ਵੀਡੀਓ ਤੁਹਾਡੀ ਵੀ ਦੇਖਦੇ ਆ, ਆਪਣੀ ਵੀ ਦੇਖਦੇ ਆ ਵੀ ਬਾਈ ਤੁਸੀਂ ਤੁਹਾਡੇ ਕੋਲ ਚੱਲ ਅਸੀਂ ਪਸ਼ੂ ਚਾਹੇ ਨਾ ਲੈਣਾ ਹੋਵੇ ਪਰ ਵੀਡੀਓ ਹਰੇਕ ਦੇਖਦੇ ਆ ਵੀ ਚੀਜ਼ਾਂ ਤੁਹਾਡੇ ਕੋਲ ਚੰਗੀਆਂ ਹੁੰਦੀਆਂ ਨੇ।
ਠੀਕ, ਜਿੱਦਾਂ ਆਪਾਂ ਪੋਸਟਰ ਦੇਖਦੇ ਆ ਸਾਰੇ ਆਪਣੇ ਕੋਲ ਇੱਥੋਂ ਵੇਖ ਕੇ ਗਏ ਵੇ ਹਨਾ।
ਹਾਂ ਹਾਂ ਵੀਰੇ, ਸਾਰੇ ਬੰਦਿਆਂ ਦਾ ਆਪਣੇ ਰਿਕਾਰਡ ਆਪਣੇ ਕੋਲੇ ਉਹੀ ਚੱਜਾ ਆਪਾਂ ਰੱਖਦੇ ਆ, ਤਾਂ ਹੀ ਰਿਕਾਰਡ ਰੱਖਦੇ ਆ ਵੀ ਹਾਂ ਯਾਰ ਇਹ ਨਹੀਂ ਹੈਗਾ ਵੀ ਦੇਖ ਪੈਸੇ ਤਾਂ ਅਗਲੇ ਤੋਂ ਲਈ ਲੈਣੇ ਆ, ਪਰ ਅਗਲੇ ਨੂੰ ਚੀਜ਼ ਜਿਹੜੀ ਰਿਕਾਰਡ ਅਗਲਾ ਅਗਲਾ ਵੀ ਯਾਦ ਕਰਦਾ ਵੀ ਹਾਂ ਵੀਰੇ ਦੋ ਸਾਲ ਪਹਿਲਾਂ ਤੇਰੇ ਫਾਰਮ ਚੋਂ ਲੈ ਕੇ ਆਇਆ ਜੀ।
ਸੋ ਵੀਰੋ ਜਾਇਜ਼ ਗੱਲ ਆ, ਬਾਕੀ ਵੀ ਆਪਾਂ ਵੀਰ ਦੇ ਪਸ਼ੂ ਦੇਖ ਕੇ ਗੈਸ ਕਰ ਸਕਦੇ ਕਿੱਦਾਂ ਦੀ ਵੀਰ ਦੀ ਚੁਆਇਸ ਆ। ਤੇ ਜਦੋਂ ਵੀ ਵੀਰ ਕੋਲ ਆਉਂਦੇ ਟੌਪ ਕਲਾਸ ਦੇ ਨਗੀਨੇ ਮਿਲਣੇ ਆ। ਤੇ ਅੱਜ ਜਿਹੜੇ ਆਪਾਂ ਪਹਿਲੇ ਨੰਬਰ ਤੋਂ ਸਟਾਰਟ ਕਰੀਏ, ਕਿਹੜਾ ਸੂਆ, ਕੀ ਗੱਲਬਾਤ ਹੈ ਇਹਦੀ?
ਵੀਰੇ ਮੋਟੀ ਮੋਟੀ ਡਿਟੇਲ ਮੈਂ ਕਿਹਾ ਤੈਨੂੰ ਆ ਪਹਿਲੇ ਤਿੰਨ ਬੱਸੀਆਂ ਦਿਖਾ ਦੇ, ਤਿੰਨਾਂ ਦੀ ਦੱਸ ਦਿੰਦਾ ਵੈਸੇ ਕੱਲੀ ਕੱਲੀ ਦੇ ਤਿੰਨਾਂ ਦੀ ਜੇਰ ਪੈ ਚੁੱਕੀ ਆ, ਕੱਲ ਸੂਈਆਂ ਨੇ ਇਹ, ਠੀਕ ਹੈ।
ਠੀਕ ਹੈ,
ਇੱਕ ਬੱਸੀ ਆ ਰਾਤ ਸੂਈ ਆ, ਦੋ ਕੱਲ ਸੂਈਆਂ ਸਾਈਡਾਂ ਵਾਲੀਆਂ, ਠੀਕ ਹੈ।
ਠੀਕ ਹੈ,
ਤਿੰਨਾਂ ਦੇ ਮਗਰ ਮੇਲ ਕਾਫ ਨੇ, ਤਿੰਨਾਂ ਦੀ ਮਿਲਕ ਕਪੈਸਿਟੀ ਪੱਚੀ ਤੋਂ ਤੀਹ ਕਿਲੋ ਵਾਲੀ ਆ।
ਜਿਹੜੀ ਪਹਿਲੇ ਨੰਬਰ ਤੇ ਬੱਸੀ ਦੇ ਦਿਓ, ਅਠਾਈ ਉਨੱਤੀ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਆ ਇਹਦਾ।
ਮੂੰਹੋਂ ਕਿਵੇਂ ਆ?
ਮੂੰਹੋਂ ਸੇ ਦੰਦ ਆ ਵੀਰੇ।
ਦੂਜਾ ਸੂਆ।
ਦੂਜਾ ਸੂਆ ਰੇਜਨ ਵਾਲਾ। ਲੇਵਾ ਚੈੱਕ ਕਰਾ ਦਿਓ, ਅੱਗੇ ਪਿੱਛੇ ਦਾ ਹਵਾਨਾ ਤੋੜ ਕੇ ਦਿਖਾਵਾਂਗੇ ਤਿੰਨੇ ਬੱਸੀਆਂ, ਠੀਕ ਆ।
ਠੀਕ ਹੈ,
ਅਸਲ ਬਰੀਡ ਆ ਜਿਹਨੂੰ ਕਹਿੰਦੇ ਆਪਾਂ ਅਸਲ ਕਹਿੰਦੇ ਆ ਨਾ, ਉਹ ਚੀਜ਼ ਆ।
ਠੀਕ ਹੈ,
ਤੁਸੀਂ ਆਰਡਰ ਦਿਖਾ ਦਿਓ, ਦੇਖ ਮੰਨ ਲਾ ਬਰੀਕੀ ਦੇ ਵਿੱਚ ਆ ਬੱਸੀ ਇਹ। ਆਪਣੇ ਕਰੈਕਟਰ ਚੈੱਕ ਕਰਦੇ ਆਪਾਂ ਜੋ ਪਸ਼ੂ ਲੈਂਦੇ ਆ, ਦੁੱਪੜ ਪਸ਼ੂ ਨਹੀਂ ਆਪਣਾ ਕੋਈ ਵੀ ਹੋਊਗਾ।
ਠੀਕ ਹੈ,
ਤੁਸੀਂ ਚੈੱਕ ਕਰਿਓ ਪਸ਼ੂ ਨੂੰ, ਥੱਲੋਂ ਲੇਵਾ ਲੂਵਾ ਚੈੱਕ ਕਰਾ ਦਿਓ, ਮਿਲਕ ਵੇਨ ਚੈੱਕ ਕਰਾ ਦਿਓ, ਲਵੋ।
ਠੀਕ ਹੈ।
ਦੇਖੋ ਆਹ ਚੀਜ਼ ਆ।
ਇਸ ਵਕਤ ਦੁੱਧ ਕਿੰਨਾ ਹੈ ਥੱਲੇ?
ਦੁੱਧ ਵੀਰੇ ਦੇਖੇ ਹੁਣ ਬੌਲੇ ਤਾਂ ਹਜੇ ਮੰਨ ਕੱਲ ਸੂਈ, ਆਪਾਂ ਖਾਲੀ ਤਾਂ ਕਰ ਨਹੀਂ ਸਕਦੇ, ਠੀਕ ਆ।
ਜਾਇਜ਼ ਗੱਲ ਹੈ।
ਵੀਹ ਵੀਹ ਕਿਲੋ ਬੌਲੇ ਤੋਂ ਸਟਾਰਟਿੰਗ ਹੈ ਇਹਨਾਂ ਦੀ
ਸਟਾਰਟਿੰਗ ਲਗਭਗ ਤੀਹ ਤੋਂ ਪਾਰ ਦੀ ਕਪੈਸਿਟੀ ਹੈਗੀ ਹੈ।
ਵੀਰੇ, ਹੈਗੀ ਆ ਹੈਗੀ ਆ ਆਰਾਮ ਦੇ ਨਾਲ।
ਠੀਕ ਹੈ। ਸੋ ਵੀਰੋ, ਪਹਿਲੇ ਨੰਬਰ ਵਾਲੀ ਬੱਚੀ ਦਾ ਫੇਸ ਕੁਆਲਿਟੀ ਵਗੈਰਾ ਤੇ ਆਪਾਂ ਬਾਡੀ ਬਣਤਰ ਵਗੈਰਾ ਦੇਖ ਸਕਦੇ ਹੋ, ਇਹਦਾ ਲੈਗ ਸਕੋਰ ਵਗੈਰਾ ਬਹੁਤ ਚੰਗਾ ਤੇ ਖੜਨੀ ਕਰਨੀ ਬੱਚੀ ਦੀ ਬਹੁਤ ਜ਼ਿਆਦਾ ਚੰਗੀ ਹੈ। ਇਸ ਵਕਤ ਦੁਪਹਿਰ ਦਾ ਟਾਈਮ ਆ ਤੇ ਸੋਹਣੀ ਬੱਚੀ ਬਣੀ ਹੋਈ ਹੈ, ਕਿਉਂਕਿ ਹਾਲੇ ਕੁਝ ਬੋਲੇ ਦੇ ਵਿੱਚ ਵੀ ਆ ਤੇ ਚੰਗੀ ਆਪਾਂ ਨੂੰ ਇਸ ਤੋਂ ਪਲੱਸ ਉਮੀਦ ਆ ਕਿ ਚੰਗੀ ਆਪਾਂ ਕੇਅਰ ਵਗੈਰਾ ਕਰਾਂਗੇ ਤਾਂ ਤੀਹ ਲੀਟਰ ਤੱਕ ਦੁੱਧ ਇਹਨੇ ਓਬਵੀਅਸਲੀ ਆਰਾਮ ਨਾਲ ਪਾ ਦੇਣਾ। ਤੇ ਬਾਕੀ ਪਤਲੀ ਸਕਿਨ ਦੇ ਵਿੱਚ ਮੇਨ ਗੱਲ ਇਹ ਨਹੀਂ ਕੋਈ ਦੁੱਪ ਪਾਣਾ, ਮੋਟਾ ਪਾਣਾ ਇਹਦੇ ਉੱਪਰ। ਸੋ ਤੋਰਾ ਵਗੈਰਾ ਦੇਖੋ, ਬਿਲਕੁਲ ਚੌੜੀ ਉਹ ਤੁਰਦੀ ਆ ਤੇ ਵੀਹ ਕਿਲੋ ਦੀ ਭਰਾ ਸਟਾਰਟਿੰਗ ਹੈਗੀ ਆ ਥੱਲੇ ਹਨਾ ਇਹਦੇ।
ਹਾਂਜੀ,
ਤੇ ਇਹਦੀ ਰੇਂਜ ਕੀ ਹੋਊਗੀ?
ਰੇਂਜ ਵੀਰੇ ਜਾਇਜ਼ ਕਰਾਂਗੇ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਨੇ, ਆਪਣਾ ਭਾਅ ਬਹੁਤ ਜਾਇਜ਼ ਹੁੰਦਾ ਗਾ।
ਠੀਕ ਹੈ,
ਜਦੋਂ ਦੀ ਆਪਾਂ ਹੁਣ ਹਾਂ ਉਹੀ ਗੱਲ ਆ, ਤੁਹਾਡੇ ਚੈਨਲ ਤੇ ਵੀਡੀਓ ਪਾਉਣ ਲੱਗੇ ਇਹੀ ਮਕਸਦ ਆ ਵੀ ਹਰ ਭਰਾ ਦੇ ਜਿਹੜਾ ਮੁੱਲ ਲਾਉਣ ਵਾਲਾ ਕਰਾਂਗੇ, ਕੋਈ ਆਪਾਂ ਪੱਚੀ ਤੀਹ ਹਜ਼ਾਰ ਗਾਹਾਂ ਨਹੀਂ ਮੰਗਦੇ।
ਮੰਨ ਲਓ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ, ਪਰ ਕਰਾਂਗੇ ਜਾਇਜ਼, ਅਗਲੇ ਦੇ ਫਿੱਟ ਆਊਗਾ।
ਠੀਕ ਹੈ, ਇਹ ਦੋ ਨੰਬਰ ਇਹ ਵੀ ਤੋਰ ਦੇ।
ਇਹ ਦੋ ਨੰਬਰ ਚਾਰ ਦੰਦ ਬੱਸੀ ਹੈ ਜੀ, ਮੂੰਹੋਂ ਤੋਰ ਦੇ ਪੁੱਤ ਨੂੰ, ਇਹ ਰਾਤ ਸੂਈ ਆ।
ਚਾਰ ਦੰਦ, ਪਲੂਣ, ਪਹਿਲਾ ਸੂਆ,
ਹਾਂ, ਪਿਓਰ ਚਾਰ ਦੰਦ ਦਾ ਪਹਿਲਾਂ ਨਾ ਸਾਰਾ ਰਿਕਾਰਡ ਆ ਬੱਸੀ ਦਾ। ਦੋਨੇ ਇੱਕ ਫਾਰਮ ਚੋਂ ਬੱਸੀਆਂ ਲਈਆਂ ਨੇ, ਦੋਨਾਂ ਦਾ ਰਿਕਾਰਡ ਹੈਗਾ।
ਸੌ ਬੱਚਾ ਇਹਦਾ ਹਨਾ, ਤੇ ਜੇਰ ਵਗੈਰਾ ਟੋਟਲੀ ਕੰਮ ਡਨ।
ਹਾਂ, ਸਾਰਿਆਂ ਦੀ ਵੀਡੀਓ ਤਿੰਨਾਂ ਦੀ ਬਣੀ ਵੀ ਆ ਜੇਰਾਂ ਦੀ।
ਸੋ ਬ్రో, ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਬਹੁਤ ਚੰਗੀ ਬੋਧੀ ਵਾਲੀ ਵਹਿੜ ਆ ਜਮਾ। ਪਲੂਣ, ਪਹਿਲਾ ਸੂਆ, ਚਾਰ ਦੰਦ, ਸੂਈ ਸਵਾਈ, ਜੇਰ ਜੱਪਾ, ਟੋਟਲ ਧਾਰਾ ਧੂਰਾ ਕੰਮ ਓਕੇ ਆ ਬਿਲਕੁਲ, ਕੁਛ ਨਹੀਂ ਕਰਨਾ, ਸਿਰਫ ਆ ਕੇ ਤੁਸੀਂ ਆਪਦੀ ਤਸੱਲੀ ਕਰਨੀ ਇਕੱਲੀ ਧਾਰ ਵਾਲੀ। ਬਾਕੀ ਵੀ ਇਹਦਾ ਵਪਾਰ ਦਾ ਕੰਮ ਆ। ਪੂਰੇ ਸਿਲੈਕਟਡ ਪੀਸ ਹੀ ਲਿਆਂਦੇ ਆ, ਜੇ ਭਰੇ ਕਮਾਦ ਚੋਂ ਗੰਨਾ ਪੱਟਿਆ ਹੁੰਦਾ ਉਹ ਸਿਸਟਮ ਆ। ਤੁਹਾਨੂੰ ਸਾਰੇ ਛਾਂਟਵੇਂ ਪੀਸ ਹੀ ਮਿਲਣੇ ਇੱਥੇ ਜਮਾ। ਸੋ ਬੱਚੀ ਦਾ ਲਾਲੀ ਵਗੈਰਾ ਦੇਖੋ ਹਵਾਨੇ ਦੇ ਉੱਪਰ ਜਮਾ, ਕਿਆ ਬਾਤ ਆ, ਗਾਜਰ ਵਾਂਗੂ ਰੰਗ ਚੋ ਚੋ ਪੈਂਦਾ, ਪੂਰੀ ਸਾਫ ਸੁਥਰੀ ਬੱਚੀ ਆ, ਜਿੰਦ ਜਾਨ ਮਿਲਕ ਤੇ ਪਲੱਸ ਬਿਊਟੀ ਇਹਦੇ ਵਿੱਚ। ਅੱਗੇ ਤੀਜਾ ਨੰਬਰ, ਇਹਦਾ ਥਣ ਬਹੁਤ ਚੰਗਾ ਹਨਾ ਭਰਾ ਮੇਰਿਆ।
ਹਾਂ ਹਾਂ ਵੀਰੇ, ਥੋੜਾ ਜਿਹਾ ਬੱਚਾ ਪਹਿਲਾਂ ਆਪਾਂ ਇੱਧਰ ਲਾਇਆ ਸੀਗਾ, ਉਦੋਂ ਕਰਕੇ ਪਸਮਾਜ ਚ ਆ ਜੀ ਪਸ਼ੂ ਤੋੜਦੇ ਤਾਰਦੇ, ਹੱਥ ਹੁੱਥ ਲਾਉਣੇ ਨਿਭਾਉਣੇ ਆ, ਤਾਂ ਕਰਕੇ ਹਾਂ ਥੋੜਾ ਜਿਹਾ ਉਹ ਕਰਦੀ ਆ।
ਠੀਕ ਹੈ, ਠੀਕ ਆ, ਇਹਦੇ ਪਸਮਾਨ
ਤੇ ਥਣ ਥੁਣ ਬਹੁਤ ਚੰਗਾ, ਤੁਸੀਂ ਬੇਂਚ ਚੈੱਕ ਕਰਾ ਦਿਓ ਬੱਸੀ ਦੀ ਬਰੀਡ। ਇੱਕੋ ਫਾਰਮ ਤੋਂ ਬੱਸੀਆਂ ਲਈਆਂ ਦੋਨੇ।
ਤੇ ਨਾੜਾ ਨੂੜਾ ਬਹੁਤ ਚੰਗੀ ਹੈ ਹਨਾ, ਬਰੀਕੀਆਂ ਦੇ ਵਿੱਚ ਆ ਪਲੱਸ ਹਨਾ।
ਹਾਂਜੀ ਹਾਂ ਹਾਂਜੀ, ਬਹੁਤ ਬਰੀਕ ਬੱਸੀ ਹੈ ਜੀ। ਤੇ ਆਪਣੀ ਇਹੀ ਗੱਲ ਹੁੰਦੀ ਜਿਵੇਂ ਆਪਾਂ ਕਿਹਾ ਸੀ ਨਾ ਸਟਾਰਟਿੰਗ ਵੀਡੀਓ 'ਚ ਵੀ ਇਹ ਕਰੈਕਟਰ ਚੈੱਕ ਕਰਿਓ ਪਸ਼ੂਆਂ ਦੇ, ਆਪਣੀ ਖਰੀਦ ਕਿੱਦਾਂ ਦੀ ਆ।
ਤੇ ਦੰਦੋ ਕਿਵੇਂ ਆ ਇਹ?
ਦੰਦੋ ਵੀਰੇ ਇਹ ਚਾਰ ਤੋਂ ਛੇ ਹੋ ਰਹੀ ਆ।
ਤੋਰ ਲੈ।
ਤੋਰ ਸੂਆ ਪਹਿਲਾ ਵੀਰੇ,
ਸੂਆ ਸੂਈ ਆ ਇਹ? ਪਹਿਲਾ ਸੂਆ, ਚੰਗਾ ਮੰਨ ਕੇ ਚਲੋ ਬਾਡੀ weight gain ਚੰਗਾ ਕਰਕੇ ਫਿਰ ਸੂਈ ਆ ਹਨਾ।
ਪਹਿਲੇ ਸੂਏ ਵੀਰੇ ਸਾਹਮਣੇ ਵਾਲਾ ਬੰਦਾ ਹੋਵੇ ਮੰਨ ਕੇ ਚੱਲ ਤੀਹ ਕਿਲੋ ਦੁੱਧ ਵੀ ਦੇ ਦੂ ਬੱਸੀ, ਸੰਭਾਈ ਹੋਵੇ। ਮਾਂ ਦਾ ਰਿਕਾਰਡ ਪੈਂਤੀ ਤੋਂ ਚਾਲੀ ਲੀਟਰ ਆ।
ਬਾਕੀ ਚੋਣ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਮਿੰਟ ਦਾ ਹੀ ਹੈ ਇਹਦਾ।
ਮੈਂ ਕਿਹਾ ਉਹੀ ਚੀਜ਼ ਲੱਗਣੀ ਹੈ ਵੀਰੇ,
ਸੋ ਦੇਖੋ ਬਰੀਕੀਆਂ ਵਗੈਰਾ ਤੇ ਇਹਦੇ ਆਂਚਲ ਵਗੈਰਾ ਦੇਖੋ ਬੱਚੀ ਦੇ ਬਹੁਤ ਚੰਗੇ, ਸੋ ਕੁਆਲਿਟੀ ਵਾਲੇ ਬੱਚੇ ਆ ਜਮਾਂ, ਇਦਾਂ ਦੇ ਅੱਗੇ ਬਰੀਡ ਤਿਆਰ ਕਰ ਦਿੰਦੀ ਆ।
ਪੂਰੇ ਰਿੰਗ ਵਾਲੀਆਂ ਬੱਸੀਆਂ ਨੇ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਟੈਗ ਵਗੈਰਾ ਇਸ ਪਰ ਸਾਰੇ ਲੱਗੇ ਹੋਏ ਫਾਰਮ ਵਾਲੇ ਹਨਾ।
ਇਹ ਦੋਨੇ ਇੱਕੋ ਫਾਰਮ ਤੋਂ ਲਈਆਂ ਨੇ ਜੀ।
ਠੀਕ ਹੈ, ਇਹਦਾ ਹੈਗਾ ਸੱਤ।
ਆਹ ਬੱਸੀ ਤੇ ਹਾਂ ਪਹਿਲਾਂ ਦੋਨੇ
ਠੀਕ ਹੈ, ਸੋ ਦੇਖੋ ਥੱਲੇ ਕਿਆ ਬਾਤਾਂ, ਚੌੜੀ ਹੋ ਤੁਰਦੀ ਆ ਜਮਾ।
ਦੋ ਤੇ ਤਿੰਨ
ਬੱਚੀ ਬਹੁਤ ਪਿਆਰੀ ਕੰਮ ਦੀ, ਅੱਖਰ ਬਹੁਤ ਚੰਗੇ ਆ। ਅੱਗੇ ਆਪਾਂ ਗੱਲ ਕਰਾਂ, ਚੌਥੇ ਨੰਬਰ ਤੇ ਆ ਗਈ ਜਰਸੀ ਹੀਫਰ।
ਹਾਂ ਵੀਰੇ, ਜਰਸੀ ਆ, ਇਹ ਹਜੇ ਸੂਣ ਨੂੰ ਲੈਂਦੀ ਆ ਹਜੇ ਪੰਜ ਛੇ ਦਿਨ, ਢਿੱਲਾ ਢੁੱਲਾ ਬਹੁਤ ਪਈਆਂ, ਦੇਖ ਸਕਦੇ ਤੁਸੀਂ।
ਪੰਜ ਛੇ ਦਿਨ ਸੂਣ ਚ ਬਾਕੀ।
ਹਾਂ ਹਾਂ, ਸੂਣ ਨੂੰ ਲੈਂਦੀ ਆ। ਤੇਈ ਚੌਵੀ ਕਿਲੋ ਦੁੱਧ ਦਿੱਤਾ ਪਲੂਣ ਨੇ ਜੀ ਦਾ। ਫੇਸ ਕੁਆਲਿਟੀ ਚੈੱਕ ਕਰਾ ਦਿਓ, ਕਲਰ ਜਨੀਕ ਜਿਹਾ ਕਲਰ ਆ ਗਿਆ ਇਹ ਜਰਸੀ ਦਾ।
ਠੀਕ ਹੈ, ਇਹ ਗਰਮੀਆਂ ਦਾ ਕਲਰ ਆ ਗਿਆ ਨਾ।
ਹਾਂ, ਠੰਡੀ ਸੀ। ਹਾਂ, ਗਰਮੀਆਂ ਤੋਹਫਾ, ਠੰਡੀ ਸੀ ਲੈ ਘਰੇ ਚੋਣ ਨੂੰ। ਥਣ ਥੁਣ ਇਹੋ ਜਿਹਾ ਲੱਗਿਆ ਪੂਰਾ ਹੱਥਾਂ ਦੀ ਚਵਾਈ ਵਾਲਾ, ਮੁੱਠੀ ਵਾਲੇ।
ਠੀਕ। ਸੋ ਵੀਰੋ ਹਵਾਨਾ ਵਗੈਰਾ ਦੇਖੋ ਥੱਲੇ ਤੇ ਬੱਚੀ ਦਾ ਸਿਸਟਮ ਵਗੈਰਾ ਬਹੁਤ ਸੋਹਣਾ, ਤਿਆਰੀ ਤੂਰੀ ਬਹੁਤ ਚੰਗੀ ਆ ਤੇ ਮਿਲਕ ਵੇਨ ਵਗੈਰਾ ਦੇਖੋ, ਕਿਆ ਬਾਤਾਂ, ਬਹੁਤ ਸੋਹਣੀ ਮਿਲਕ ਵੇਨ ਆ, ਪਲੱਸ ਮਿਲਕ ਤੇ ਪਲੱਸ ਬਿਊਟੀ ਵਿੱਚ ਇਹਦੇ ਹਨਾ।
ਬਿਊਟੀ, ਹਾਂ ਜੀ ਹਾਂ।
ਤੇ ਸੀਮਨ ਵਗੈਰਾ ਨੇ ਕਨਫਰਮ ਕਰਿਆ ਆਪਾਂ।
ਸੀਮਨ ਵੀਰੇ ਦੇਖਾ, ਆਪਾਂ ਝੂਠ ਪਤਾ ਨਹੀਂ ਬੋਲਦੇ। ਦੇਖੋ, ਬੱਸੀਆਂ ਦਾ ਇੱਕ ਤੇ ਦੋ ਨੰਬਰ ਦਾ ਰਿਕਾਰਡ ਹੈਗਾ, ਉਹ ਦੱਸਾਂਗੇ। ਇਹਦਾ ਫੋਨ ਕਰਕੇ ਪਤਾ ਕਰ ਲੈ, ਹਜੇ ਕੁਝ ਨਹੀਂ ਪਤਾ।
ਠੀਕ ਹੈ, ਤੇ ਐਤਕੀ ਦੁੱਧ ਕਿੰਨਾ ਅੰਦਾਜ਼ਾ ਲਾ ਕੇ ਚੱਲੀ ਆਪਾਂ ਇਹ ਤੋਂ?
ਉਧਰੋਂ ਹੱਕ ਉਧਰ।
ਕਿੰਨਾ ਕੁ ਅੰਦਾਜ਼ਾ ਲਾ?
ਦੁੱਧ ਵੀਰੇ ਦੇਖ, ਜੇ ਸੇਵਾ ਵਧੀਆ ਕਰ ਲੂ ਚਾਹੇ ਅਗਲਾ ਉਹ ਪਹਿਲਾਂ ਵਾਲਾ ਹੀ ਮੰਨ ਲਓ, ਚੌਵੀ ਕਿਲੋ ਦਾ ਰਿਕਾਰਡ ਆ ਪਹਿਲਾਂ ਚੌਵੀ ਪੱਚੀ ਦਾ।
ਠੀਕ ਹੈ, ਪਾ ਦੂ ਇਹਨਾਂ ਹਨਾ।
ਹਾਂ, ਚਾਹੇ ਤੁਸੀਂ ਓਨਾ ਮੰਨ ਕੇ ਲੈ ਲਓ, ਤੋਰ ਦੇ ਵੀ ਦੇ ਚਾਹੇ ਦੋ ਕਿਲੋ ਬਾਹਰ।
ਤੋਰੀ ਵਾਰ ਨੂੰ ਲਗਭਗ ਲਗਭਗ ਤਿੰਨ ਚਾਰ ਦਿਨ ਕੱਢ ਜੂਗੀ।
ਹਾਂਜੀ ਹਾਂ ਹਾਂ।
ਸੋ ਬਰੋ ਫੇਸ ਕੁਆਲਿਟੀ ਦੇਖੋ, ਬਿਊਟੀ ਵਗੈਰਾ ਬਹੁਤ ਆ ਬੱਚੀ ਦੇ ਤੇ ਅੱਖਰ ਬਹੁਤ ਚੰਗੇ ਆ ਬੱਚੀ ਦੇ।
ਇਧਰੋਂ ਲਿਆ।
ਸੋ ਦੇਖੋ ਕਿਆ ਬਾਤ ਆ, ਹਵਾਨੇ ਤੇ ਨਾੜਾ ਵਗੈਰਾ ਤੇ ਫੁੱਲ ਬਰੀਕਾਂ ਦੇ ਵਿੱਚ ਆ ਤੇ ਹਵਾਨਾ ਅੱਗੇ ਪਿੱਛੇ ਦਾ ਬਿਲਕੁਲ ਕੰਪੈਕਟ ਆਰਡਰ ਆ ਜਮਾ, ਕੋਈ ਟੁੱਟਵਾ ਲੇਵਾ ਨਹੀਂ ਇਹਦਾ ਤੇ ਪੂਰਾ ਸਾਫ ਸੁਥਰਾ ਜਨੀਨ ਆਰਡਰ ਆ ਇਹਦਾ ਜਮਾ, ਕਿਆ ਬਾਤ ਆ। ਸੋ ਆ ਦੇਖੋ ਥੱਲੇ ਮਿਲਕ ਵੇਨ ਬਹੁਤ ਚੰਗੀ ਆ, ਹਕੀਕਤ ਚੌਵੀ ਪੱਚੀ ਲੀਟਰ ਦੁੱਧ ਨੇ ਆਰਾਮ ਨਾਲ ਪਾਉਣਾ। ਇਹ ਤੋਂ ਜਿੱਦਾਂ ਦੀ ਮਰਜ਼ੀ ਬਰੀਡ ਤਿਆਰ ਕਰ ਲਈ ਆਪਾਂ ਅੱਗੇ ਸੈਕਸਰ ਵਗੈਰਾ ਚੰਗੇ ਸੀਮਨ ਲਗਾ ਕੇ, ਠੀਕ ਹੈ, ਕਿਉਂਕਿ ਜਦੋਂ ਮਿਲਕ ਦੁੱਧ ਵਾਲੀ ਬਹਿੜ ਆਪਣੇ ਕੋਲੇ ਘਰੇ ਆ ਗਈ, ਜਿੱਦਾਂ ਦੀ ਮਰਜ਼ੀ ਆਪਾਂ ਬਰੀਡ ਤਿਆਰ ਕਰ ਸਕਦੇ ਆ। ਅੱਗੇ ਜਿਹੜੀ ਨਾਲ ਖੜੀ ਆ ਜਰਸੀ ਇਹ ਜੀ।
ਇਹ ਵੀਰੇ ਗੋਲਡਨ ਕਲਰ ਚ ਆ ਗਈ, ਠੀਕ ਆ।
ਠੀਕ ਹੈ,
ਠੰਡੀ ਠੁੰਡੀ ਬੱਸੀ ਇਹ ਵੀ ਬਹੁਤ ਆ, ਦਿੰਦੇ ਸਨ।
ਠੀਕ ਹੈ,
ਹਜੇ ਢਿੱਲਾ ਢੁੱਲਾ ਇਹਨੇ ਪਈਆਂ ਨੇ, ਹਜੇ ਪੰਜ ਛੇ ਦਿਨ ਇਹ ਵੀ ਸੂਣ ਨੂੰ ਲੈਂਦੀ ਆ। ਥਣ ਥੁਣ ਬਹੁਤ ਚੰਗਾ, ਹਾਂਜੀ, ਥਣ ਥੁਣ ਬਹੁਤ ਚੰਗਾ।
ਹਫਤਾ ਲਗਭਗ ਲੈ ਜੂ ਹਨਾ।
ਲੇਵੇ ਚੈੱਕ ਕਰੋ, ਬਰੀਡ ਚੈੱਕ ਕਰਾਇਓ ਬੱਚੀ ਦੀ।
ਠੀਕ ਹੈ, ਅਸਲ ਪੰਜਾਬ ਵਾਲੀ ਜਰਸੀ ਨੂੰ ਕਹਿੰਦੇ।
ਅਸਲ ਪੰਜਾਬ ਵਾਲੀ ਜਿਹਨੂੰ ਕਹਿੰਦੇ ਜੀ ਉਹ ਆਏ, ਠੀਕ ਆ। ਇਹਨੇ ਦੁੱਧ ਪਾਇਆ ਵੀਹ ਇੱਕੀ ਕਿਲੋ ਬਲੂਨ ਨੇ।
ਠੀਕ ਹੈ,
ਹਾਂ, ਚਾਰ ਤੋਂ ਛੇ ਦੰਦ ਹੋ ਗਈ ਇਹ ਵੀ ਬੱਚੀ, ਮਤਲਬ ਜਵਾਨੀ ਦੇ ਵਿੱਚ ਆ ਪੂਰੀ।
ਲਗਭਗ ਬਾਈ ਵੀਹ ਤੋਂ ਪਾਰ ਪਾਊ ਇਸ ਵਾਰ।
ਹਾਂ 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 ਵੀਰੇ। ਅਰੇ ਉਧਰੋਂ ਢਿੱਲਾ।
ਸੋ ਵੀਰੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਬਾਕੀ ਹਵਾਨੇ ਤੇ ਨਾੜਾ ਦੇਖੋ, ਕਿਆ ਬਾਤ ਹੈ। ਇੱਕ ਤਾਂ ਇਹ ਨਹੀਂ ਗੱਲ ਵੀ ਵੀਹ ਬਾਈ ਕਿਲੋ ਆਪਾਂ ਕਹਿ ਤੇ ਵੀਹ ਕਿਲੋ ਛੱਪੜ ਤੋਂ ਨਹੀਂ ਭਰ ਕੇ ਲਿਆਉਣਾ, ਇਹ ਥੱਲੇ ਸਿਸਟਮ ਦੱਸ ਦੇਣਾ ਵੀ ਕਿਆ ਬਾਤਾਂ। ਸੋ ਜਿਵੇਂ ਜਰਸੀ ਬਰੀਡ ਦੇਖਦੇ ਪਏ ਆ, ਦੇਖੋ ਕਿਆ ਬਾਤਾਂ, ਹਵਾਨੇ ਤੇ ਨਾੜਾ ਦੇਖੋ ਬਹੁਤ ਚੰਗੀਆਂ ਦਿਖਾਈ ਦੇਈ ਜਾਂਦੀਆਂ ਹੈਗੀਆਂ ਤੇ ਚੰਗਾ ਦੁੱਧ ਪਾਉਣ ਵਾਲੀ ਵਹਿੜ ਆ। ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਪਿਆ ਪੈਂਡਿੰਗ, ਵੀਹ ਤੋਂ ਪਾਰ ਦੁੱਧ ਮੰਨ ਕੇ ਲੈ ਲੇ ਬੰਦਾ ਹਨਾ।
ਹਾਂਜੀ ਹਾਂਜੀ ਹਾਂ, ਢਿੱਲਾ ਢੁੱਲਾ ਬਹੁਤ।
ਸੋ ਵੀਰੋ ਬਹੁਤ ਚੰਗੀ ਪਲੱਸ ਬਿਊਟੀ ਵਾਲੀ ਬੱਚੀ ਆਪਾਂ ਤੁਹਾਨੂੰ ਦਿਖਾਈ ਆ। ਸੋ ਹਵਾਨਾ ਦੇਖੋ ਕਿਆ ਬਾਤ ਆ, ਜਮਾ ਅਸਤਰ ਦਾ ਬੱਚਾ ਹੀ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਕਿਆ ਬਾਤ ਆ, ਬਹੁਤ ਸੋਹਣੀ ਬੱਚੀ ਆ ਜੇ ਇਹਨੂੰ ਕਹਿੰਦੇ ਕੌਲੀ 'ਚ ਪਾਣੀ ਪੀਣ ਵਾਲੀ ਜਮਾ। ਤੇ ਬਾਕੀ ਜਿਹੜਾ ਇੱਧਰ ਆਪਾਂ ਨਾੜਾ ਦੇਖੀ ਜਾਂਦੇ ਜਮਾ, ਆਹ ਦੇਖੋ ਇਹ ਗਵਾਹੀ ਭਰਦੀ ਆ ਵੀ ਅਸੀਂ ਵੀਹ ਕਿਲੋ ਨੇ ਭਾਈ ਹੈਗੀਆਂ ਜਮਾ, ਦੇਖ ਸਕਦੇ ਹੋ ਕਿਆ ਬਾਤ ਆ ਜਮਾ, ਕਿਆ ਬਾਤ ਆ। ਤੇ ਅੱਗੇ ਹੁਣ ਆਪਾਂ ਜਿਹੜਾ ਇੱਧਰ ਮਾਲ ਦੇਖੀਏ ਨੇ ਖੜਾ ਲਾਉਟ ਜੀ
ਵੀਰੇ ਇਹ ਹਜੇ ਕੱਚਾ ਗਾ ਮਾਲ, ਜਾਣੀ ਕਿ ਹਫਤੇ ਤੋਂ ਮੰਨ ਲਾ ਅੱਠ ਅੱਠ ਦਿਨ ਲਊਗਾ, ਠੀਕ ਹੈ। ਬੈੜਾਂ ਵੀ ਪੱਚੀ ਤੋਂ ਤੀਹ ਕਿਲੋ ਵਾਲੀਆਂ ਸਾਰੀਆਂ।
ਪੱਚੀ ਤੋਂ ਇੱਕ ਵਿੱਚ ਜਰਸੀ ਆ।
ਆਹ ਪੰਜਾਬ ਵਾਲੀ ਜਰਸੀ ਹੈ ਕਿ ਇਹਨੂੰ ਮਾੜਾ ਜਿਹਾ ਤੋੜ ਦਿੰਦੇ ਆ ਗੱਲ, ਠੀਕ ਹੈ।
ਠੀਕ ਹੈ,
ਇਹ ਹਜੇ ਬੇੜ ਦਸ ਦਿਨ ਸੂਣ ਨੂੰ ਲੈਂਦੀ ਹੈ। ਪਹਿਲਾਂ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੈਗਾ। ਕੋਈ ਕੱਚੀ ਦਾ ਗਾਹਕ ਹੋਇਆ ਆਪਾਂ ਉਸ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ,
ਬਰੀਡ ਦੇਖੋ ਬੱਚੀ ਹਜੇ ਦਸ ਦਿਨ ਪਏ ਜੀ।
ਪੱਚੀ ਛੱਬੀ ਕਿਲੋ ਸੂਣ ਚ ਇਹਦੇ ਕਿੰਨੇ ਦਿਨ ਬਾਕੀ? ਦਸ ਦਿਨ ਬਾਕੀ।
ਹਾਂ, ਬੱਸੀ ਹਫਤਾ ਲੈਂਦੀ ਆ, ਇਹ ਫਾਰਮ ਤੋਂ ਲਈ ਆ ਬੱਸੀ ਆਪਾਂ ਵੀ। ਠੰਡੀ ਸੀਲਾ ਪੂਰੀ ਪੰਜਾਬ ਵਾਲੀ ਜਰਸੀ, ਤੋਰ ਦੇ, ਤੋਰ ਕੇ ਦਿਖਾਉਣਾ ਅਗਲੀ।
ਠੀਕ ਹੈ। ਕੀ ਰਿਕਾਰਡ ਇਹਦਾ?
ਇਹਦਾ ਰਿਕਾਰਡ ਛੱਬੀ ਸਤਾਈ ਕਿਲੋ ਆ ਪਹਿਲਾਂ ਜੀ।
ਪਲੂਣ ਦਾ।
ਹਾਂ ਹਾਂ, ਮੈਂ ਕਿਹਾ ਜੀ ਪੱਚੀ ਤੋਂ ਬਾਹਰ ਚੱਲਣਾ, ਤੁਹਾਨੂੰ ਆਪ ਹੀ ਪਤਾ ਬੱਚੀ ਦੀ ਜਾਨ ਦੱਸਦੀ ਹੈ ਕਿੱਡੀ ਕੱਦ ਕਾਠ ਵਾਲੀ ਆ।
ਇਸ ਵਾਰ ਪੱਚੀ ਤੋਂ ਪਾਰ ਚੱਲੂਗੀ।
ਬੋਡੀ ਸਕੋਰ ਦੇਖੋ, ਮਤਲਬ ਬਰੀਡ ਦੇਖੋ ਬੱਚੀ ਦੀ।
ਠੀਕ ਹੈ। ਸੋ ਵੀਰੋ, ਬਹੁਤ ਪਿਆਰੀ ਜਰਸੀ, ਦੂਜਾ ਸੂਆ ਜਨੀਨ ਸੂੰਦੀ ਆ ਬਿਲਕੁਲ, ਤੇ ਬਾਕੀ ਹਵਾਨਾ ਹੀ ਗਵਾਹੀ ਭਰਦਾ ਇਹਦਾ, ਕਿਆ ਬਾਤ ਆ।
ਕੱਢ ਦੇ ਬਾਹਰ।
ਥੋੜੇ ਨੌ ਲਾਉਣ ਵਾਲੇ ਇਹਦੇ ਹਨਾ।
ਹਾਂ, ਥੋੜੇ ਜਿਹੜੇ ਫਿਰਦੇ ਨੇ ਸੀਗੀਆਂ ਉੱਥੇ।
ਸੋ ਪੱਕੇ ਥਾਂ ਤੋਂ ਹੋਈ ਆ, ਨੌ ਲਾਉਣ ਵਾਲੇ ਆ, ਤੇ ਪਰ ਬੱਚੀ ਦਾ ਰੋਹਬ ਕਿਆ ਬਾਤ ਆ, ਜਮਾ ਥਾਣੇਦਾਰ ਜਿੰਨਾ ਰੋਹਬ ਆ ਜਮਾ ਬੱਚੀ ਦਾ।
ਕਮਾਲ ਕਮਾਲ
ਸੋ ਦੇਖੋ ਕਿਆ ਬਾਤ ਆ, ਆ ਬੂਥੀ ਬਾਥੀ ਦੇਖੋ ਕਿਆ ਬਾਤ ਆ।
ਤੁਰਿਆ ਨਹੀਂ ਜਾਣਾ ਵੀਰੇ, ਲੇਵਾ ਲੈ ਕੇ ਜਿੱਦੇ ਸੂਈ ਇਹ।
ਠੀਕ ਆ, ਰਾਜੀ ਰੂਜੀ ਪਲੀ ਪੁਲੀ ਬਹੁਤ ਜ਼ਿਆਦਾ, ਫੁੱਲ ਬਰੀਡ ਆ ਜਮਾ, ਤੇ ਕੁਆਲਿਟੀ ਵਗੈਰਾ ਬੱਚੀ ਦੇ ਵਿੱਚ ਪੂਰੀ ਫੁੱਲ ਆ ਜਮਾ, ਕਿਆ ਬਾਤ ਆ, ਪੂਰੀ ਸਾਫ ਸੁਥਰੀ ਬੱਚੀ। ਤੇ ਅੱਗੇ ਆਪਾਂ ਦੇਖੀਏ ਜਿਹੜੀ ਸਾਹੀਵਾਲ ਜੀ ਇਹ।
ਇਹਨੂੰ ਉਹ ਕਰ। ਹਾਂ ਵੀਰੇ, ਸਾਹੀ ਵਾਲੇ ਇਹ ਉਹ ਨਹੀਂ ਹੈਗੀ, ਮੰਨ ਲੈ ਘਰੇ ਨਹੀਂ ਰੱਖਣੀ ਆ। ਆਹ ਦੇਖੋ ਵੀਰੇ, ਇਹ ਸਾਹੀ ਵਾਲਾ, ਅਸਲ ਸਾਹੀ ਵਾਲਾ ਜਿਹਨੂੰ ਆਪਾਂ ਕਹਿੰਦੇ, ਠੰਡੀ ਹਜੇ ਢਿੱਲਾ ਪਈ ਨੇ, ਸੂਣ ਤਾਂ ਲੈਂਦੀ ਆ ਸੱਤ ਅੱਠ ਦਿਨ, ਪਰ ਥਣ ਥੁਣ ਦੇਖੋ ਤੁਸੀਂ ਕਿਹੋ ਜਿਹਾ ਕੱਢਣਾ ਨੇ, ਬਹੁਤ ਬੱਸੀ ਚੰਗੀ ਸਾਊ ਸੀ ਦਾ।
ਠੀਕ ਹੈ, ਠੀਕ ਹੈ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਨੇ ਮੰਨ ਲਾ ਉੱਨੀ ਲੀਟਰ ਕਿਹਾ ਮਾਲਕਾਂ ਨੇ, ਅਠਾਰਾਂ ਉੱਨੀ ਲੀਟਰ, ਤੁਸੀਂ ਚਾਹੇ ਉਹਨਾਂ ਮੰਨ ਕੇ ਲੈ ਲਓ, ਪਰ ਦੁੱਧ ਬੱਚੀ ਐਤਕੀ ਬਾਈ ਤੇਈ ਕਿਲੋ ਖੁੱਲਾ ਦੂ, ਜਿਵੇਂ ਦਸ ਦਾ ਬੋਡੀ ਅਠਾਰਾਂ ਅੰਦਰ ਹੈ ਵੀਰੇ।
ਵੀਹ ਤੋਂ ਪਾਰ ਪਾ ਦੂ ਹਨਾ।
ਦੇਖ ਮੇਨ ਚੀਜ਼ ਵੀਰੇ, ਦੇਖ ਆਪਾਂ ਸਾਹੀਵਾਲ ਚ ਕਹਿ ਦਿੰਦੇ ਆ, ਆਪਾਂ ਪਹਿਲਾਂ ਵੀ ਵੇਚਦੇ ਆ ਵੀ ਠੰਡੀ ਜਿਹੜੀ ਆ ਉਹ ਅਸਲ ਅਸਲ ਸਾਹੀ ਆ ਉਹ ਆ। ਠੰਡੀ ਦੇਖੋ।
ਠੰਡੀ ਠੁੰਡੀ ਦਾ ਅੰਤ ਹੀ ਕੋਈ ਨਹੀਂ ਹਨਾ।
ਹਾਂ, ਅੰਤੀ ਕੋਈ ਨਹੀਂ, ਜਿਵੇਂ ਮਰਜੀ ਥਣ ਦੇਖੋ, ਨੇੜੇ ਤੋਂ ਚੈੱਕ ਕਰਾ ਲਓ, ਥਣ ਦੇਖੋ ਕਿਹੋ ਜਿਹਾ ਲੱਗਿਆ, ਹੱਥੀ ਚੋਣ ਵਾਲਾ ਥਣ।
ਸੋ ਦੇਖੋ ਬਹੁਤ ਸਾਫ ਸੁਥਰੀ ਹਨਾ।
ਹਾਂ ਬਹੁਤ।
ਅੱਗੇ ਨਾਲ ਫੇਰ ਆ ਗਈ ਐਚ ਐਫ ਹਨਾ।
ਹਾਂ ਹਾਂ ਵੀਰੇ, ਇਹ ਵੀ ਕੱਚੀਆਂ ਨੇ, ਇਹ ਵੀ ਦਸ ਦਿਨ ਲਊ ਸੂਣ ਨੂੰ, ਪੱਚੀ ਤੋਂ ਤੀਹ ਕਿਲੋ ਵਾਲੀਆਂ ਬਣਾ ਦੇ ਦੋਨੇ। ਜੋੜਾ ਲੈਣਾ ਹੋਇਆ ਕੱਚੀਆਂ ਦਾ ਕਿਸੇ ਵੀਰ ਫਾਰਮ ਵਾਲੇ ਨੇ, ਆਪਾਂ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ,
ਇਹ ਵੀ ਦਸ ਦਿਨ ਦੀ ਕੱਚੀ ਹੈ, ਇਹ ਵੀ ਦਸ ਦਿਨ ਦੀ ਕੱਚੀ ਹੈ, ਪੱਚੀ ਤੋਂ ਤੀਹ ਕਿਲੋ ਵਾਲੀਆਂ ਨੇ।
ਠੀਕ ਹੈ। ਅੱਗੇ ਆ ਗਈ ਨੀਲੀ ਰਾਵੀ ਝੋਟੀ ਇੱਕ ਆਪਣੇ ਕੋਲ ਹਨਾ।
ਹਾਂ, ਇਹ ਵੀ ਹਜੇ ਵੀਰੇ ਦਸ ਦਿਨ ਦੀ ਕੱਚੀ, ਆਪਣਾ ਵੇਚਣ ਦਾ ਇਰਾਦਾ ਨਹੀਂ, ਕੋਈ ਸੌਖੀ ਬੰਦਾ ਹੋਇਆ ਨਾ ਆਪਾਂ ਦੇ ਵੀ ਦੇਵਾਂਗੇ, ਹਜੇ ਕੋਈ ਵੇਚਣ ਦਾ ਇਰਾਦਾ ਨਹੀਂ ਆਪਾਂ।
ਠੀਕ ਹੈ।
ਆਪਾਂ ਤਾਂ ਸੌ ਗੋਲੀ ਲੈ ਕੇ ਆਏ, ਗਾਈਆਂ ਦਾ ਕੰਮ ਕਰਦੇ, ਤੁਹਾਨੂੰ ਪਤਾ, ਪਰ ਝੋਟੀ ਚੰਗੀ ਲੱਗੀ ਆਪਾਂ ਨੂੰ, ਕਰੈਕਟਰ ਚੰਗੇ ਲੱਗੇ ਤਾਂ ਲਈ ਆਪਾਂ।
ਸੋ ਕੱਚ ਠੀਕ ਹੈ, ਵੀ ਤਿਆਰ ਕਰਕੇ ਦੇਵਾਂਗੇ।
ਹਾਂ, ਤਿਆਰ ਕਰਕੇ ਵੇਚਾਂਗੇ, ਕੋਈ ਅੱਜ ਲੈਣਾ ਹੋਇਆ ਨਹੀਂ ਕੋਈ ਆਪਾਂ ਤਾਂ ਵੈਸੇ ਦਿਖਾ ਲਿਆ।
ਸੋ ਕੱਚੀ ਆ ਹਲੇ, ਪਰ ਹੈ ਕਿਆ ਬਾਤ ਹੈ, ਪਿਓਰ ਨੀਲੀ ਰਾਵੀ ਅਸਲ, ਕਿਆ ਬਾਤ ਆ।
ਪਿਓਰ ਨੀਲੀ ਰਾਵੀ ਹੈ ਵੀਰੇ, ਪਤਲਾ ਸਿੰਗ ਆ, ਅਸਲ ਬਰੀਡ ਆ ਇਹ।
ਇਹ ਆ ਮੱਥੇ ਤੋਂ ਨੀਵਾਂ ਸਿੰਗ ਜਿਹੜਾ ਸੁਭਰਾਜ ਦੇ ਨੀਲੀ ਰਾਵੀ ਜਿਹੜੇ ਕਰੈਕਟਰ ਹੁੰਦੇ ਆ, ਮੱਥੇ ਤੋਂ ਨੀਵਾਂ ਸਿੰਗ, ਦੂਜਾ ਸੂਆ ਸੂੰਦੀ ਆ ਹਨਾ।
ਹਾਂਜੀ, ਹਾਂ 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 ਹਾਂਜੀ ਹਾਂ।
ਸੋ ਇਹ ਮਾਲ ਤੁਹਾਨੂੰ ਬਾਈਆਂ ਦਾ ਆਪਾਂ ਸਾਰਾ ਦਿਖਾਤਾ। ਅਠਾਨਵੇਂ ਸੱਤ ਚੁਰਾਸੀ ਅੜਤਾਲੀ ਦੋ ਚੌਂਹਠ, ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌ ਸੌ ਸੋਲਾਂ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।